ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਕਰਦਾ ਤੁਸੀਂ ਸਾਰੇ ਠੀਕ ਹੀ ਹੋਵੋਗੇ ਤੇ ਅੱਜ ਆਪਣੇ ਮਹਾਨ ਗੁਰਮਤਿ ਸਮਾਗਮ ਦਾ ਪਾਠ ਖੁੱਲ੍ਹਣ ਜਾ ਰਿਹਾ ਹੈ। ਸੋ ਆਓ ਆਪਾਂ ਚੱਲਦੇ ਹਾਂ, ਫਿਰ ਦਰਸ਼ਨ ਕਰਾਈਏ ਤੁਹਾਨੂੰ ਵੀ ਤੇ ਆਪਣੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਬਹੁਤ ਕੁਝ।
ਭਗਉਤੀ ਜੀ ਸਹਾਈ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁੱਖ ਜਾਈ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਇ। ਸਭ ਥੀਂ ਹੋਏ ਸਹਾਈ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥੀਂ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਾਂ ਦੀ ਓਟ, ਨਿਆਸਰਿਆਂ ਦੇ ਆਸਰੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਤਮਿਕ ਜੋਤ, ਗੁਰਤਾ ਗੱਦੀ ਤੇ ਸੁਭਾਏਮਾਨ, ਚਵਰ ਛਤਰ ਤਖਤਾਂ ਦੇ ਮਾਲਕ ਨਿਰੰਕਾਰ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹਜ਼ੂਰੀ ਹੈ ਦਾਤਾਰ ਪਿਤਾ, ਦੋਹੇ ਜੋੜ ਕਰੂੰ ਅਰਦਾਸ। ਤੁਧ ਭਾਣੇ ਤਾਂ ਆਣੇ ਰਾਸ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਦੇ ਮਹਾਂਵਾਕਾਂ ਅਨੁਸਾਰ ਦਾਤਾਰ ਪਿਤਾ ਜੀ। ਮੁਹੱਲੇ ਦੇ ਨਗਰ ਸਾਧ ਸੰਗਤ ਇਕੱਤਰ ਹੋ ਕੇ ਦਾਤਾਰ ਪਿਤਾ ਘਰ ਸੁਖ ਸ਼ਾਂਤੀ ਦੇ ਵਾਸਤੇ ਆਪ ਜੀ ਦੇ ਚਰਨ ਪਰਸਣ ਲੱਗੇ ਹਨ। ਕਿਰਪਾ ਕਰਨੀ ਦਾਤਾਰ ਪਿਤਾ ਜੀਓ। ਸਾਰੇ ਨਗਰ ਦੀਆਂ ਸੰਗਤਾਂ ਦੀਆਂ ਮਨ ਦੀਆਂ ਭਾਵਨਾ ਸੰਪੂਰਨ ਕਰਨੀਆਂ ਦਾਤਾਰ ਪਿਤਾ ਜੀ, ਕਿਰਪਾ ਕਰੋ। ਇਸ ਵੇਲੇ ਆਪ ਜੀ ਦੀ ਕਮਰ ਕਸੇ ਕੀਤੇ ਗਏ ਹਨ ਤੇ ਪਾਤਸ਼ਾਹ ਸਿੰਘ ਤਿਆਰ ਕਰਦੇ ਹਨ। ਆਪ ਜੀ ਕਿਰਪਾ ਕਰਕੇ ਚੱਲਣ ਦੀ ਤਿਆਰੀ ਕਰੋ। ਰਸਤੇ ਜੋ ਵੀ ਮਿਲੇ ਸੀਸ ਨਿਵਾਰ ਹੋਵੇ, ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਜਿਹੜਾ ਉਸ ਤੋਂ ਥੱਲੇ ਵੈਸ਼, ਉਸ ਤੇ 17 ਦੇ, ਉਸ ਤੋਂ ਥੱਲੇ ਖੱਤਰੀਏ ਦੇ 13 ਦੇ। ਬ੍ਰਾਹਮਣ ਦੇ ਘਰ ਇਹ ਤੇ ਬਹੁਤ ਥੋੜਾ 11 ਦੇ। ਇਹ ਸੂਤਕ ਰਹਿਣਾ, ਪਾਤਕ ਰਹਿਣਾ ਤੇ ਕਹਿਣ ਲੱਗਾ, ਉਹ ਪਾਰਖੂ ਬਣ ਗਿਆ। ਕਹਿਣ ਲੱਗਾ, ਬੇਟਾ, ਕੀੜੇ ਵੇਚ ਕੇ ਧੰਦਾ ਕਰ। ਜਦੋਂ ਪੋਟਲੀ ਖੋਲ੍ਹੀ ਤੇ ਸਾਰੇ ਸੁੱਟ ਦਿੱਤੇ। ਕਹਿਣ ਲੱਗਾ, ਮਾਂ, ਇਹ ਤੇ ਕੱਚ ਤੇ ਫਟਕ ਇਕੱਠਾ ਕੀਤਾ ਹੀ ਹੁੰਦਾ ਸਾਰਾ, ਦੇਖੋ ਮੈਨੂੰ ਕੀ ਦੇ ਰਹੀ ਹੈ? ਚਾਚੇ ਨੂੰ ਪਤਾ ਲੱਗਾ, ਕਹਿਣ ਲੱਗਾ, ਬੇਟਾ, ਪਹਿਲੇ ਦਿਨ ਮੈਂ ਕਹਿੰਦਾ ਤੂੰ ਕਹਿਣਾ ਸੀ ਚਾਚਾ ਬੇਈਮਾਨ ਹੈ, ਮੈਂ ਤੈਨੂੰ ਅੱਖ ਦੇ ਦਿੱਤੀ ਹੈ, ਤੂੰ ਆਪ ਪਾਰਖੂ ਬਣ ਗਿਆ ਕਿ ਖੋਟਾ।
ਪੁਰਾਣ। ਵੇਲ ਦਾ ਅਰਥ ਕੀ ਹੈ ਇੱਥੇ? ਵੇਲਾ। ਪੰਡਤਾਂ ਨੂੰ ਕੋਈ ਪਤਾ ਨਹੀਂ ਲੱਗਾ, ਐਵੇਂ ਲਿਖਦੇ ਨੇ, ਵੱਖਰੀ ਗੱਲ ਹੈ। ਪੰਡਤਾਂ ਨੂੰ ਕੋਈ ਪਤਾ ਨਹੀਂ ਲੱਗਾ ਸ੍ਰਿਸ਼ਟੀ ਕਦੋਂ ਸਾਜੀ ਗਈ, ਕਿਹੜੇ ਵੇਲੇ ਬਣਾਈ, ਕਿਹੜੇ ਵੇਲੇ ਸਿਰਜੀ ਗਈ। ਵੇਲ ਨਾ ਪਾਈਆ ਪੰਡਤੀ, ਜੇ ਹੋਵੇ ਲੇਖ ਪੁਰਾਣ। ਨਹੀਂ ਤੇ 18 ਪੁਰਾਣਾਂ ਚੋਂ ਕਿਸੇ ਵਿੱਚ ਤੇ ਲਿਖਿਆ ਹੁੰਦਾ ਕਿ ਕਦੋਂ ਸਾਜੀ ਗਈ। ਉਹਦਾ ਕਾਰਨ ਹੈ, ਟਾਈਮ ਜੇ ਅਸੀਂ ਆਖਾਂਗੇ ਨਾ ਕਿ ਦਿਨ ਸਾਜੀ ਗਈ ਜਾਂ ਰਾਤ ਸਾਜੀ ਗਈ, ਇਹ ਬੜੇ ਧਿਆਨ ਦੇਣ ਵਾਲੀ ਗੱਲ ਜੇ। ਟਾਈਮ ਤੇ ਉਦੋਂ ਸ਼ੁਰੂ ਹੋਇਆ ਜਦੋਂ ਸੂਰਜ ਸ਼ੁਰੂ ਹੋਇਆ।
ਆਖਿਆ ਤੇ ਸ੍ਰਿਸ਼ਟੀ ਹੋ ਗਈ ਤੇ ਕਦੋਂ ਹੋ ਗਈ? ਉਹ ਕਹਿੰਦੇ ਨੇ ਉਹਨਾਂ ਨੂੰ ਵਕਤ ਦਾ, ਸਮੇਂ ਦਾ ਪਤਾ ਨਹੀਂ ਲੱਗਾ। ਵਕਤ ਨਾ ਪਾਇਓ ਕਾਲੀਆਂ ਜੇ ਲਿਖਣ ਲੇਖ ਕੁਰਾਨ, ਤੇ ਕੁਰਾਨ ਚ ਵੀ ਲੇਖ ਹੁੰਦਾ ਹੈ, ਪਰ ਹੈ ਨਹੀਂ। ਇੱਕ ਵਾਰ ਨਾ ਜੋਗੀ ਦਾ।
ਗੁਰੂ ਨਹੀਂ ਮੰਨਿਆ, ਇਹਨਾਂ ਨੂੰ ਗੁਰੂ ਗੁਰੂ ਮੰਨ ਕੇ ਬੈਠ ਗਏ। ਤੇ ਕਹਿੰਦੇ ਫਿਰ ਸ਼ੀਂਹੇ ਮਸੰਦ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਗੋਲੀ ਚਲਾਈ, ਤੇ ਗੋਲੀ ਚਲਾਉਣ ਤੋਂ ਬਾਅਦ ਉਹ ਜਿਹੜੀ ਗੋਲੀ ਸੀ ਖਹਿ ਕੇ ਮਹਾਰਾਜ ਦੇ ਏਦਾਂ ਲੰਘ ਗਈ, ਕੰਨ ਦੇ ਕੋਲੋਂ ਐ ਲੰਘ ਗਈ ਗੋਲੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਫਿਰ ਵੀ ਕੁਛ ਨਹੀਂ ਆਖਿਆ, ਕਹਿਣ ਲੱਗੇ, ਧੀਰ ਮੱਲ, ਤੇਰਾ ਭਲਾ ਹੀ ਹੋਵੇ। ਤਿੰਨ ਵਾਰੀ ਮਹਾਰਾਜ ਨੇ ਬਚਨ ਕੀਤੇ ਉਹਨੂੰ, ਕਹਿੰਦੇ ਤੇਰਾ ਭਲਾ, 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 ਕੋਈ ਕਾਹਲਾ ਹੀ ਨਹੀਂ ਪੈ ਰਿਹਾ। ਇਸ ਕਰਕੇ ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨ ਨਹੀਂ ਹੋਈ, ਉੱਥੋਂ ਵੀ ਅੱਗੇ ਚਲੇ ਗਏ ਮਹਾਰਾਜ। ਜੋੜਾ ਨਹੀਂ ਰਿਹਾ, ਘੋੜਾ ਨਹੀਂ ਰਿਹਾ, ਤਾਜ ਨਹੀਂ ਰਿਹਾ, ਬਾਜ ਨਹੀਂ ਰਿਹਾ, ਮਹਾਰਾਜ ਨੂੰ ਲੁਕ ਲੁਕ ਕੇ ਜਾਣਾ ਪੈ ਰਿਹਾ, ਪਰ ਸਤਿਗੁਰੂ ਗਿਲਾ ਹੀ ਨਹੀਂ ਕਰ ਰਹੇ, ਕੋਈ ਸ਼ਿਕਵਾ ਹੀ ਨਹੀਂ ਕਰ ਰਹੇ, ਕੋਈ ਮਨ ਵਿੱਚ ਹੈ ਹੀ ਨਹੀਂ ਗੱਲ ਐਸੀ। ਤੇ ਯਾਦ ਰੱਖੋ, ਅਸਰ ਕਿਹੜੀ ਚੀਜ਼ ਦਾ ਹੋਇਆ? ਪਰਿਵਾਰ ਦਾ ਅਸਰ ਹੋਇਆ।
ਮਾਂ ਗੁਜਰ ਕੌਰ ਦੇ ਜੀਵਨ ਦਾ ਅਸਰ ਹੋਇਆ। ਤੇ ਮੇਰੀ ਹੱਥ ਜੋੜ ਨਾਲ ਚੰਗਾ ਵੇਖੋਗੇ, ਕੰਨਾਂ ਨਾਲ ਚੰਗਾ ਸੁਣੋਗੇ, ਜ਼ਬਾਨ ਨਾਲ ਚੰਗਾ ਬੋਲੋਗੇ, ਹੱਥਾਂ ਨਾਲ ਚੰਗਾ ਕਰੋਗੇ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਾਹ ਪਾਈਐ ਠਾਉ। ਇੱਥੇ ਚੰਗਾ ਲੱਗਦਾ, ਘਰ ਵੀ ਸਤਸੰਗ ਬਣ ਜਾਊ। ਕੋਈ ਤੁਹਾਨੂੰ ਸੁਣਾਉਣ ਵੀ ਆਏ, ਉਹਨੂੰ ਕਹੇ ਭਾਈ ਆਪਾਂ ਕਿਸੇ ਦੀ ਗੱਲ ਕਿਉਂ ਕਰਨੀ, ਜਿਹਦੇ ਘਰ ਹੋ ਰਿਹਾ ਉਹ ਅਗਲਾ ਵੇਖੇ। ਨਾਲੇ ਆਪਣਾ ਉਹਨਾਂ ਨਾਲ ਲਾਗਾ ਦੇਗਾ ਵੀ ਨਹੀਂ ਹੁੰਦਾ ਵੀਰੋ ਭੈਣੋ, ਕਿਸੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ। ਆਪਾਂ ਉਹੀ ਗੱਲਾਂ ਕਰ ਕਰਕੇ ਉਹੀ ਸਵਾਦ ਲਈ ਜਾਂਦੇ ਹਾਂ, ਫਾਇਦਾ ਕੋਈ ਨਹੀਂ ਇਹਨਾਂ ਚੀਜ਼ਾਂ ਦਾ। ਤੇ ਕੋਸ਼ਿਸ਼ ਕਰਿਆ ਕਰੋ ਗੁਟਕਾ ਸਾਹਿਬ ਲਿਆਓ, ਬਾਣੀ ਵਾਲੇ ਪਾਸੇ ਲਾਓ। ਬਾਣੀ ਨਹੀਂ ਪੜ੍ਹ ਸਕਦੇ, ਘੱਟੋ ਘੱਟ ਚੰਗੀ ਕੈਸਟ ਲਾ ਲਓ। ਆ ਫੋਨ ਹੱਥਾਂ 'ਚ ਫੜੇ ਆ, ਇਹ ਤੇ ਚੰਗੀ ਕਥਾ ਸੁਣ ਲਓ, ਚੰਗਾ ਕੀਰਤਨ ਸੁਣ ਲਓ, ਚੰਗੀਆਂ ਗੱਲਾਂ ਸੁਣ ਲਓ, ਕਿਸੇ ਦੀਆਂ ਮੋਟੀਵੇਸ਼ਨ ਗੱਲਾਂ ਸੁਣ ਲਓ। ਜਿਸ ਕਰਕੇ ਇਹ ਮਾਹੌਲ ਬਣਾ ਕੇ ਰੱਖੋ ਇਹ ਕੰਮ। ਜਿਵੇਂ ਕਹਿੰਦੇ ਚੌਗਿਰਦ ਹਮਾਰੇ ਰਾਮ ਪਰ ਦੁੱਖ ਲੱਗੇ ਨਾ ਭਾਈ, ਇਹੋ ਜਿਹਾ ਇੱਕ ਦਾਇਰਾ ਬਣਾ ਕੇ ਰੱਖੋ। ਕੋਈ ਗੱਲ ਕਰ, ਯਾਦ ਰੱਖੋ, ਆ ਜਿੰਨਾ ਗੰਦ ਮੰਦ ਹੁੰਦਾ ਨਾ, ਅਗਲਾ ਸਾਨੂੰ ਦੇ ਜਾਂਦਾ ਸਾਰਾ ਆਪਣਾ। ਆਪਦਾ ਢਿੱਡ ਹੌਲਾ ਕਰਦਾ ਕਰਦਾ, ਮੈਂ ਢਿੱਡ ਹੌਲਾ ਕਰਨ ਆਈ ਸੀ ਤੇਰੇ ਕੋਲ, ਢਿੱਡ ਹੌਲਾ ਕਰਦੀ ਕਰਦੀ ਸਾਰੀਆਂ ਚੁਗਲੀਆਂ ਮੈਂ ਤੇਰੇ ਕੋਲ ਕਰ ਗਈ, ਹੁਣ ਤੂੰ ਰਿੜਕੀ ਜਾ ਆਪਣੇ ਅੰਦਰ। ਢਿੱਡ ਹੌਲਾ ਕਰਦੇ ਕਰਦੇ ਸਭ ਕੁਝ ਅਗਲਾ ਸਾਨੂੰ ਦੇ ਜਾਂਦਾ। ਇਹਦੇ ਕੋਲ ਚੰਗਾ ਇਹ ਹੈ, ਬੈਠੋ, ਦੋ ਭੈਣਾਂ ਰਲ ਕੇ ਬਹਿ ਜਾਓ, ਦੋ ਵੀਰ ਰਲ ਕੇ ਬੈਠੋ, ਕੋਈ ਚੰਗੀ ਗੱਲ ਕਰੋ ਬਹਿ ਕੇ। ਵੇਖੋ ਤੇ ਸਹੀ, ਦਰਗਾਹ ਪਾਈਐ ਠਾਉ, ਐ ਲੱਗਣਾ ਦਰਗਾਹ 'ਚ ਹੀ ਬੈਠੇ ਆ, ਸੱਚਖੰਡ 'ਚ ਹੀ ਬੈਠੇ ਆ। ਇਸ ਕਰਕੇ ਆਓ, ਹੁਣ ਆਪਾਂ 10:30 ਹੋ ਗਏ, ਬਹੁਤ ਪਿਆਰ ਨਾਲ ਤੁਸੀਂ ਬੈਠ ਕੇ ਸੁਣਿਆ। ਇੱਕ ਇਹ ਗੱਲ ਪੱਲੇ ਬੰਨ੍ਹਿਓ, ਮਾਹੌਲ ਬਣਾ ਕੇ ਰੱਖੋ, ਚੰਗਾ ਵੇਖਣਾ, ਚੰਗਾ ਸੁਣਨਾ, ਚੰਗਾ ਬੋਲਣਾ ਹੈ, ਇਹ ਧਿਆਨ ਰੱਖਣਾ। ਦੂਜੀ ਗੱਲ, ਆਪਣੇ ਕੰਮ ਪੂਰੇ ਪੂਰੇ ਕਰਿਆ ਕਰੋ, ਕੋਈ ਕੰਮ ਅੱਧਾ ਅਧੂਰਾ ਨਹੀਂ ਛੱਡਣਾ। ਭਾਵੇਂ ਥੋੜਾ ਹੀ ਕਰੋ, ਥੋੜਾ ਸ਼ੁਰੂ ਕਰ ਲਓ, ਉਹਨੂੰ ਪੂਰਾ ਕਰੋ। ਆਟਾ ਗੁੰਨਣ ਲੱਗੇ ਹੋ, ਉਹਨੂੰ ਪੂਰਾ ਗੁੰਨੋ। ਵੀ ਮੈਥੋਂ ਨਹੀਂ ਗੁੰਨਿਆ ਜਾਂਦਾ, ਮਨ ਨਾ ਕਾਹਲਾ ਪੈਣ ਦਿਓ। ਆ ਕਈ ਨਵੀਆਂ ਬੱਚੀਆਂ ਨੇ, ਮੈਥੋਂ ਨਹੀਂ ਗੁੰਨਿਆ ਜਾਂਦਾ, ਗੁੰਨੋ, ਧੱਕੇ ਨਾਲ ਗੁੰਨੋ। ਸਬਜ਼ੀ ਬਣਾਉਣ ਲੱਗੇ ਹੋ, ਧੱਕੇ ਨਾਲ ਬਣਾਓ। ਮਨ ਬਹੁਤ ਭੈੜੀ ਚੀਜ਼ ਹੈ, ਇਹਦੇ ਉੱਤੇ ਅਸੀਂ ਫਤਿਹ ਪਾਉਣੀ ਹੈ। ਮਨ ਜੀਤੈ ਜੱਗ ਜੀਤ। ਕੰਮ ਪੂਰੇ ਕਰਨੇ, ਜਿੰਨੇ ਕੰਮ ਨੇ ਇਹਨੂੰ ਪੂਰੇ ਕਰਨੇ। ਦੋ ਗੱਲਾਂ ਅੱਜ ਦੇ ਦੀਵਾਨ ਚੋਂ ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ ਔਲਾਦ ਨਹੀਂ ਹੋਈ, 30 ਸਾਲ ਮਹਾਰਾਜ ਨੇ ਪ੍ਰਚਾਰ ਕੀਤਾ, ਆਪਣਾ ਕੰਮ ਪੂਰਾ ਕੀਤਾ। ਕਹਿੰਦੇ ਜੋ ਛੇਵੇਂ ਪਾਤਸ਼ਾਹ ਨੇ ਡਿਊਟੀ ਲਾਈ ਹੈ, ਉਹ ਮੈਂ ਡਿਊਟੀ ਕਰਨੀ ਹੈ ਪਹਿਲਾਂ, ਉਹ ਸੇਵਾ ਨਿਭਾਉਣੀ ਹੈ। ਤੇ ਯਾਦ ਰੱਖੋ, ਇਤਿਹਾਸ ਤੇ ਇੱਥੋਂ ਤੱਕ ਦੱਸਦਾ, ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ ਗੋਬਿੰਦ ਰਾਏ ਜੀ ਦਾ ਜਨਮ ਹੋਇਆ ਤੇ ਮਹਾਰਾਜ ਕਹਿੰਦੇ ਨਾਮ ਰੱਖ ਦਿਓ। 3-4 ਸਾਲਾਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕੀਤੇ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ। ਆਪਣਾ ਕੰਮ ਵਿੱਚੇ ਨਹੀਂ ਛੱਡਿਆ, ਪੂਰਾ ਕੀਤਾ। ਜੋ ਕੰਮ ਸੀ ਉਹਨੂੰ ਪੂਰਾ ਕੀਤਾ, ਕੋਈ ਲਾਲਚ ਨਹੀਂ, ਕੋਈ ਲੋਭ ਨਹੀਂ, ਕੋਈ ਗਿਲਾ ਹੀ ਨਹੀਂ, ਕੋਈ ਸ਼ਿਕਵਾ ਨਹੀਂ, ਬਸ ਆਪਣੇ ਆਨੰਦ ਵਿੱਚ। ਔਰ ਆਪਣੇ ਆਨੰਦ ਵਿੱਚ ਰਹੋਗੇ, ਤੁਹਾਡੇ ਕੰਮ ਵੇਖੋ ਕਿੰਨੇ ਵਧੀਆ ਵਧੀਆ ਹੁੰਦੇ, ਤੁਹਾਡੇ ਘਰਾਂ ਦੇ ਕੰਮ ਦੇਖੋ ਕਿੰਨੇ ਸੋਹਣੇ ਸੋਹਣੇ। ਔਰ ਯਾਦ ਰੱਖੋ ਦੂਜੀ ਗੱਲ, ਤੁਹਾਡੇ ਘਰਾਂ 'ਚ ਬਰਕਤ ਵੇਖੋ ਕਿਵੇਂ ਆਉਂਦੀ।
ਜਦੋਂ ਮਨ ਸੁਖੀ ਹੁੰਦਾ ਨਾ, ਜਿੱਥੇ ਕਲੇਸ਼ ਆ ਕੇ ਕਹਿੰਦੇ ਅੱਜ ਪਤਾ ਨਹੀਂ ਕੀ ਹੋ ਗਿਆ ਵੀ ਐਂ ਜੇ ਹੋ ਗਿਆ ਮਨ। ਜਦੋਂ ਮਨ ਦੁਖੀ ਹੁੰਦਾ ਫਿਰ ਨੁਕਸਾਨ ਵੱਧ ਹੁੰਦਾ, ਜਦੋਂ ਮਨ ਖੁਸ਼ ਹੁੰਦਾ ਫਿਰ ਬਰਕਤ ਵੀ ਨਾਲ ਹੀ ਆਉਂਦੀ ਹੈ। ਮਨ ਨੂੰ ਖੁਸ਼-ਖੁਸ਼ ਰੱਖਿਆ ਕਰੋ। ਦੁੱਖ ਤਕਲੀਫਾਂ ਔਕੜਾਂ ਕਿਹਦੇ ਘਰ 'ਚ ਨਹੀਂ ਆਉਂਦੀਆਂ? ਸਭ ਦੇ ਆਉਂਦੀਆਂ। ਆ ਜਿਹੜੇ ਸਾਡੇ ਵਰਗੇ ਕਥਾ ਕਰਦੇ, ਸਾਡੀ ਜ਼ਿੰਦਗੀ 'ਚ ਕਿਹੜਾ ਆਉਂਦੀਆਂ ਨੇ? ਜਦ ਕਿ ਆਪਾਂ ਬ੍ਰਹਮ ਗਿਆਨੀ, ਨਾ ਨਾ ਨਾ, ਇਹ ਸਭ ਦੀ। ਔਰ ਯਾਦ ਰੱਖੋ, ਅਸੀਂ ਵੀ ਤੁਹਾਡੇ ਵਰਗੇ ਇਨਸਾਨ ਆ, ਮਨੁੱਖ ਆ, ਅਸੀਂ ਆਪਾਂ ਤੁਹਾਡੇ 'ਚ ਉੱਠੇ ਹੋਏ ਆ ਔਰ ਰੋਜ਼ ਦੀ ਜ਼ਿੰਦਗੀ ਵੇਖਦੇ ਆ। ਅਸੀਂ ਸਭ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਔਕੜਾਂ ਮੁਸੀਬਤਾਂ ਸਭ ਕੁਝ ਚੱਲਦਾ ਰਹਿੰਦਾ, ਪਰ ਆਪਣਾ ਮਨ ਖੁਸ਼ ਰੱਖਿਆ ਕਰੋ, ਫਿਰ ਬਰਕਤਾਂ ਵੇਖੋ ਆਉਂਦੀਆਂ, ਫਿਰ ਬਰਕਤਾਂ ਆਉਣਗੀਆਂ। ਆਓ ਆਖਰੀ ਧਾਰਨਾ ਪੜ੍ਹ ਕੇ ਫਿਰ ਨਾਲ ਹੀ ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ। ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿਣਾ
ਹਰ ਦਮ, ਚੜ੍ਹਦੀ ਕਲਾ।
ਪੜ੍ਹਿਆ ਕਰੋ ਭਾਈ।
ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ
ਰਹਿਣਾ ਹਰ ਦਮ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ,
ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ,
ਚੜ੍ਹਦੀ ਕਲਾ ਵਿੱਚ ਰਹਿਣਾ। ਹਾਂਜੀ, ਚੜ੍ਹਦੀ ਕਲਾ ਵਿੱਚ ਰਹਿਣਾ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ,
ਵਿੱਚ ਰਹਿਣਾ ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਰਹਿਣਾ ਹਰ ਦਮ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ
ਰਹਿਣਾ ਹਰ ਦਮ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ ਰਿਹਾ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ, ਆਪਣੇ ਮਨ ਨੂੰ ਚੜ੍ਹਦੀ ਕਲਾ 'ਚ ਰੱਖਿਆ ਕਰੋ। ਸੋ ਤੀਸਰੀ ਗੱਲ, ਪਤੀ ਪਤਨੀ ਆਪਸ ਵਿੱਚ ਪ੍ਰੇਮ ਰੱਖਿਆ ਕਰੋ, ਜੈਸਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਾਂ ਗੁਜਰ ਕੌਰ ਦਾ ਸੀ, ਐਸਾ ਸਨੇਹ ਰੱਖਿਆ ਕਰੋ। ਸੋ ਬਹੁਤ ਧੰਨਵਾਦ ਇੱਥੋਂ ਦੇ ਸਾਰੇ ਨੌਜਵਾਨ ਵੀਰਾਂ ਦਾ। ਕਿੰਨੇ ਸਾਲ ਹੋ ਗਏ ਤੁਹਾਡੇ ਵਿੱਚ ਹਾਜ਼ਰੀ ਕਰਦੇ ਆ? ਹਰ ਸਾਲ ਆਪਾਂ ਭੋਗ ਦੇ ਮੌਕੇ ਤੇ ਕੀ ਸਾਰਿਆਂ ਨੇ ਹਾਜ਼ਰੀ ਭਰੀ ਹੈ। ਸਮਾਂ ਕਾਫੀ ਉੱਚਾ ਚਲਿਆ ਜਾਂਦਾ, ਉਹਦਾ ਕਾਰਨ ਇਹ ਹੈ ਵੀ ਕਿਉਂਕਿ ਕਥਾਵਾਚਕ ਆਏ ਹੁੰਦੇ, ਫਿਰ ਉਹਨਾਂ ਨੂੰ ਵੀ ਸਮਾਂ ਦੇਣਾ ਹੁੰਦਾ, ਫਿਰ ਆਪਾਂ ਵੀ ਘੰਟਾ ਡੇਢ ਘੰਟਾ। ਹੁਣ ਘੰਟੇ ਆਪਾਂ ਘੰਟਾ ਕੁ ਲਾਈਏ ਤੇ ਘੰਟੇ ਬਾਅਦ ਐਂ ਲੱਗਦਾ ਵੀ ਇਹ ਕਿਸ ਸਮਾਪਤੀ ਹੋਵੇਗੀ।
ਅੱਛਾ, ਖੁਸ਼ੀਆਂ ਲੈਣੀਆਂ ਤੇ ਕਹਿੰਦੇ ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਲੈ ਲਓ ਭਾਈ ਖੁਸ਼ੀਆਂ। ਅੰਮ੍ਰਿਤ ਛਕਣਾ ਗੁਰੂ ਦੀ ਖੁਸ਼ੀ ਲੈਣੀ ਹੁੰਦੀ ਹੈ, ਅੰਮ੍ਰਿਤਧਾਰੀ ਹੋਵੋ। ਸੋ ਗੱਲ ਕਰਦਾ ਸੀ ਕਿ ਹਰ ਸਾਲ ਆਪਾਂ ਪ੍ਰੋਗਰਾਮ ਕਰਦੇ ਹਾਂ ਤੇ ਅੱਗੇ ਦਿਨ ਦਾ ਪ੍ਰੋਗਰਾਮ ਕਰੀਦਾ, ਐਤਕੀ ਰਾਤ ਦਾ, ਬਹੁਤ ਚੰਗਾ ਲੱਗਿਆ। ਸੋ ਕੋਸ਼ਿਸ਼ ਕਰੋ ਕੱਲ ਔਰ ਪਰਸੋਂ 2 ਦਿਨ ਦਾ ਸਮਾਗਮ ਦਾ ਬਾਕੀ ਹੈ, ਤੁਹਾਡੇ ਕੋਲ ਵੱਧ ਚੜ੍ਹ ਕੇ ਹਾਜ਼ਰੀ ਭਰੋ, ਲਾਹਾ ਲਓ ਤੇ ਸਾਰਿਆਂ ਨੇ ਆਨੰਦ ਮਾਣਨਾ ਹੈ। 2 ਦਿਨ, ਪਰਸੋਂ ਦਿਨ ਦਾ ਪ੍ਰੋਗਰਾਮ ਹੋਣਾ ਹੈ, ਕੱਲ ਰਾਤ ਦਾ ਪ੍ਰੋਗਰਾਮ ਹੋਣਾ, ਸਾਰਿਆਂ ਨੇ ਲਾਹਾ ਲੈਣਾ ਹੈ। ਤੇ ਆਓ ਹੁਣ ਆਪਾਂ ਇੱਕ ਧਾਰਨਾ ਪੜ੍ਹ ਕੇ ਦਸਵੇਂ ਪਿਤਾ ਦੀਆਂ ਖੁਸ਼ੀਆਂ ਜੀ ਲੈਣੀਆਂ। ਅੰਮ੍ਰਿਤਧਾਰੀ ਹੋਣਾ, ਅੰਮ੍ਰਿਤ ਛਕੋ। ਵਿਸਾਖੀ ਆ ਰਹੀ ਹੈ ਨੇੜੇ ਭਾਈ, 11, 12, 13, 14 ਦੇ ਦੀਵਾਨ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਲੱਗਣੇ ਆ। ਬਹੁਤ ਸਾਰੀ ਇੱਥੋਂ ਕੋਟਕਪੂਰੇ ਦੀ ਸੰਗਤ ਵਿਸਾਖੀ ਤੇ ਵੀ ਹਾਜ਼ਰੀ ਭਰਦੇ ਆ, ਮਹੀਨਾਵਾਰੀ ਸਮਾਗਮਾਂ ਵਿੱਚ ਵੀ ਹਾਜ਼ਰੀ ਭਰਦੇ ਆ। ਸੋ ਪਰਮੇਸ਼ਰ ਦਵਾਰ ਸਾਹਿਬ 4 ਦੀਵਾਨ ਲੱਗਣਗੇ ਐਤਕੀ। ਸੋ ਕੋਸ਼ਿਸ਼ ਕਰਿਓ 14 ਅਪ੍ਰੈਲ ਵਿਸਾਖੀ ਵਾਲੇ ਦਿਨ ਵੱਡਾ ਸਮਾਗਮ, ਵੈਸੇ ਤੇ ਚਾਰੇ ਦਿਨ ਹੀ ਵੱਡਾ ਹੋਣਾ, ਸੋ 14 ਅਪ੍ਰੈਲ ਨੂੰ ਵੱਡਾ ਭਾਰੀ ਇਕੱਠ ਹੁੰਦਾ। ਕੋਸ਼ਿਸ਼ ਕਰਿਓ ਸੰਗਤ ਵਿੱਚ ਬੈਠ ਕੇ ਆਪਾਂ ਕੁਛ ਨਾ ਕੁਛ ਸੁਣੀਏ, ਕਿਉਂਕਿ ਸੰਗਤ ਦਾ ਜਿਹੜਾ ਔਰਾ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਮੈਂ ਇੱਥੇ ਬੈਠਾ ਗੱਲ ਕਰਦਾ ਸੀ ਵੀ ਕੀਰਤਨੀਆਂ ਆਪਣੇ ਆਪ ਵਿੱਚ ਕੁਛ ਵੀ ਨਹੀਂ ਹੁੰਦਾ ਜੇ ਸੰਗਤ ਨਾ ਹੋਵੇ। ਸੰਗਤ ਹੈ ਤੇ ਕੀਰਤਨੀਆਂ ਹੈ, ਸੰਗਤ ਹੈ ਤੇ ਕਥਾਵਾਚਕ ਹੈ। ਸੰਗਤ ਦੀਆਂ ਅਸੀਸਾਂ ਨਾਲ ਸਾਡੇ ਵਰਗੇ ਬਣਦੇ ਆ, ਸੰਗਤ ਦੇ ਪਿਆਰ ਸਦਕਾ ਮੇਰੇ ਵਰਗਾ ਕਥਾ ਕਰਦਾ, ਮੇਰੇ ਵਰਗਾ ਕੀਰਤਨ ਕਰਦਾ। ਇਸ ਕਰਕੇ ਸੰਗਤ ਦਾ ਜਿਹੜਾ ਔਰਾ ਹੈ ਨਾ, ਇਹ ਬਹੁਤ ਪ੍ਰਭਾਵ ਪਾਉਂਦਾ। ਹੁਣ ਇੱਥੇ ਬੈਠ ਕੇ ਕੀਰਤਨ ਸੁਣ ਰਹੇ ਆ, ਇੱਕ ਬੰਦੇ ਘਰ 'ਚ ਬੈਠ ਕੇ ਕੀਰਤਨ ਸੁਣ ਰਹੇ ਆ, ਉਹਦਾ ਫਰਕ ਹੈ। ਘਰ ਵਿੱਚ ਬੈਠੇ ਆ, ਮਨ ਕਿਤੇ ਨਾ ਕਿਤੇ ਉੱਡ ਵੀ ਜਾਂਦਾ। ਇੱਥੇ ਬੈਠੇ ਆ, ਸੰਗਤ ਨੂੰ ਵੇਖ ਵੇਖ ਕੇ ਬੰਦਾ ਬੈਠ ਜਾਂਦਾ, ਚਲੋ ਬੈਠੀਏ ਯਾਰ, ਅਗਲਾ ਬੈਠਾ ਹੋਇਆ ਮੈਂ ਵੀ ਬਹਿ ਜਾ। ਇਸ ਕਰਕੇ ਆਓ ਆਪਾਂ ਲਾਹਾ ਲੈਣਾ ਹੈ ਕੱਲ ਔਰ ਪਰਸੋਂ 11, 12, 13, 14 ਦੇ ਦੀਵਾਨ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਸ਼ੇਖੂਪੁਰਾ ਸੰਗਰੂਰ ਰੋਡ ਭਵਾਨੀਗੜ੍ਹ ਰੋਡ ਦੇ ਉੱਤੇ ਪੈਂਦਾ। ਤੇ ਬਹੁਤ ਸਾਰੇ ਵੀਰ ਇੱਥੋਂ ਸਾਰੇ ਮੁੰਡੇ ਆ ਜਿਹੜੇ ਹੈਗੇ ਆ ਵੈਲਫੇਅਰ ਸੁਸਾਇਟੀ ਵਾਲੇ ਮੁੰਡੇ ਆ, ਸੋ ਇਹ ਸਾਰੇ ਬੜੇ ਵਾਰੀ ਪਰਮੇਸ਼ਰ ਦਵਾਰ ਸਾਹਿਬ ਜਾ ਕੇ ਆਏ ਆ। ਹੋਰ ਵੀ ਤੁਹਾਡੀ ਇੱਥੇ ਨੇੜੇ ਦੀ ਸੰਗਤ ਜਾਂਦੀ ਹੈ। ਸੋ ਬਹੁਤ ਪਿਆਰ ਨਾਲ ਸਾਰੇ ਇਹ ਉਦਮ ਕਰਦੇ ਆ, ਉਪਰਾਲਾ ਕਰਦੇ ਆ। ਤੇ 14 ਅਪ੍ਰੈਲ ਨੂੰ ਸਾਰਿਆਂ ਨੇ ਦਰਸ਼ਨ ਦੇਣੇ ਹਨ। ਤੇ ਵਿਸਾਖੀ ਤੇ ਮਨ ਬਣਾਓ, ਅੰਮ੍ਰਿਤ ਛਕੋ ਤੁਸੀਂ, ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ। ਆਓ ਇਦਾਂ ਹੀ ਆਪਾਂ ਸਾਰੇ ਪੜ੍ਹ ਦਿੰਦੇ ਆ ਭਾਈ, ਕੋਈ ਵਾਂਝਾ ਨਾ ਰਵੇ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ
ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ
ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ
ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਸਾਰਾ ਸਰਬੰਸ ਗੁਰਾਂ ਸਾਡੇ ਉੱਤੋਂ ਕੋਲ ਉਹਨਾਂ ਰੱਖਿਆ ਵੀ ਕੀ। ਸਾਰਾ
ਸਰਬੰਸ ਗੁਰਾਂ ਸਾਡੇ ਉੱਤੋਂ ਵਾਰਿਆ, ਕੋਈ ਸੰਗ ਤੇ ਕੋਲ ਉਹਨਾਂ ਰੱਖਿਆ ਵੀ ਕੀ।
ਸਾਰਾ ਸਰਬੰਸ ਗੁਰਾਂ ਸਾਡੇ ਉੱਤੋਂ ਜੀ ਸੰਗ ਤੇ, ਕੋਲ ਉਹਨਾਂ ਰੱਖਿਆ ਵੀ ਕੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ
ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਜੀ ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ
ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਚੇਤ ਦਾ ਮਹੀਨਾ ਚੜ੍ਹ ਗਿਆ। ਜਿਵੇਂ ਭਾਈ ਸਾਹਿਬ ਕਥਾਵਾਚਕ ਬੇਨਤੀ ਕਰਕੇ ਗਏ ਹੈ, ਕੱਲਾ ਨਵਾਂ ਸਾਲ ਨਵਾਂ ਦਿਨ ਹੀ ਨਾ ਆਵੇ, ਸਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਤਬਦੀਲੀ ਆਵੇ, ਕੋਈ ਨਾ ਕੋਈ ਬਦਲਾਵ ਆਵੇ। ਕੋਸ਼ਿਸ਼ ਕਰੋ ਮਾਹੌਲ ਸੋਹਣਾ ਬਣਾਓ ਆਪਣੇ ਘਰਾਂ ਦਾ, ਆਪਣੀ ਜ਼ਿੰਦਗੀ ਸੋਹਣੀ ਬਣਾਓ, ਆਪਣੇ ਕੰਮ ਸਾਰੇ ਕੋਸ਼ਿਸ਼ ਕਰੋ ਜਿਹੜੇ ਅੱਧੇ ਅਧੂਰੇ ਰਹਿੰਦੇ ਉਹਨੂੰ ਪੂਰੇ ਕਰੋ। ਤੇ ਗੁਰਬਾਣੀ ਪੜ੍ਹਨ ਦਾ ਜ਼ਰੂਰ ਸੁਭਾਅ ਬਣਾਓ। ਭਾਵੇਂ ਜਪਜੀ ਸਾਹਿਬ ਤੋਂ ਸ਼ੁਰੂ ਕਰੋ, ਭਾਵੇਂ ਇਕੱਲੇ ਮੂਲ ਮੰਤਰ ਤੋਂ ਸ਼ੁਰੂ ਕਰੋ। ਹੌਲੀ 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 ਅੱਗੇ ਵਧਦਿਆਂ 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 ਅੱਗੇ ਵਧੋ। ਗੁਰਬਾਣੀ ਵਾਲੇ ਪਾਸੇ ਆਪਾਂ ਸਾਰੇ ਜੁੜੀਏ ਭਾਈ। ਬਹੁਤ ਧੰਨਵਾਦ ਸਾਰੇ ਨੌਜਵਾਨ ਵੀਰਾਂ ਦਾ, ਇਥੋਂ ਦੇ ਪ੍ਰਬੰਧਕ ਜਨਾਂ ਦਾ, ਇਥੋਂ ਦੀ ਸਾਰੀ ਸੰਗਤ ਦਾ, ਇਥੋਂ ਦੇ ਗ੍ਰੰਥੀ ਸਾਹਿਬਾਨ ਸਾਰਿਆਂ ਦਾ ਬਹੁਤ। ਸਿੱਖੀਜ਼ਮ ਵਾਲੇ ਬਹੁਤ ਸਾਲ ਪਹਿਲਾਂ ਮੈਂ ਇੱਕ ਵਾਰੀ ਇਹਨਾਂ ਦੇ ਇੱਦਾਂ ਲਾਈਵ ਪ੍ਰੋਗਰਾਮ ਹੋਇਆ ਸੀ, ਉਦੋਂ ਬਹੁਤ ਛੋਟੇ ਜਿੱਦਾਂ ਪੱਧਰ ਤੋਂ ਇਹਨਾਂ ਨੇ ਵਿਚਾਰ ਵੀਰਾਂ ਨੇ ਸ਼ੁਰੂ ਕੀਤਾ। ਅੱਜ ਵੇਖ ਲਓ ਕੈਸੇ ਰੰਗ ਭਾਗ ਲੱਗੇ। ਮਿਹਨਤ ਕਰਦੇ ਰਹੋ। ਆ ਚਾਰ ਪੰਜ ਕੈਮਰੇ ਲੱਗੇ, ਵੇਖੋ ਕਿੰਨਾ ਸੋਹਣਾ ਬਣ ਗਿਆ, ਇੱਕ ਸਿਸਟਮ ਬਣ ਗਿਆ, ਸੈਟਅਪ ਬਣ ਗਿਆ। ਸੋ ਲੱਗੇ ਰਹੀਏ, ਫਿਰ ਕੋਈ ਨਾ ਕੋਈ ਰੰਗ ਭਾਗ ਲੱਗ ਹੀ ਜਾਂਦੇ। ਜਦੋਂ ਅਸੀਂ ਅੱਧਾ ਕੁ ਛੱਡ ਕੇ ਹੋਰ ਕੰਮ ਨੂੰ ਪੈ ਜਾਂਦੇ, ਫਿਰ ਉਹ ਕਿਸੇ ਪਾਸੇ ਜੋਗਾ ਨਹੀਂ ਰਹਿੰਦਾ। ਹੁਣ ਮੈਂ ਆ ਵੀ ਕੰਮ ਕਰਨਾ, ਇੱਧਰ ਨਹੀਂ ਕਾਮਯਾਬ ਹੋਇਆ, ਹੁਣ ਦੂਜੇ ਪਾਸੇ ਹੋ ਜਾ, ਫਿਰ ਤੀਜੇ ਪਾਸੇ ਹੋ ਜਾ, ਫਿਰ ਚੌਥੇ ਪਾਸੇ, ਫਿਰ ਬੰਦਾ ਕਿਸੇ ਪਾਸੇ ਸਿਰੇ ਨਹੀਂ ਚੜ੍ਹਦਾ। ਕੋਸ਼ਿਸ਼ ਕਰੋ, ਕੋਈ ਕੰਮ ਸ਼ੁਰੂ ਕਰੋ, ਉਹਨੂੰ ਬੰਨੇ ਲਾਓ। ਬਹੁਤ ਧੰਨਵਾਦ ਸਾਰੀ ਸੰਗਤ ਦਾ। ਸੋ ਗੁਰਬਾਣੀ ਨਾਲ ਜੁੜਨਾ ਹੈ, ਸਤਿਗੁਰ ਦੇ ਬਚਨਾਂ ਨਾਲ ਜੁੜਨਾ ਹੈ, ਲਾਹਾ ਲੈਣਾ ਹੈ। ਕੱਲ੍ਹ ਔਰ ਪਰਸੋਂ ਸਾਰਿਆਂ ਨੇ ਆਨੰਦ ਮਾਣਿਓ ਭਾਈ, ਲਾਹਾ ਲਓ ਸਾਰੇ। ਫਿਰ ਕਿਤੇ ਸਮਾਂ ਬਣਿਆ, ਜਿਉਂਦੇ ਰਹੇ, ਫਿਰ ਦਰਸ਼ਨ ਕਰਾਂਗੇ ਤੁਹਾਡੇ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਰੇ ਬੋਲਿਓ ਭਾਈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ
ਸਹਿਜ ਸਿੱਧੀ ਮਨ ਵਜੀਆਂ ਵਧਾਈਆਂ।
ਜੀ ਰਾਗ ਰਤਨ।